ਗਿਆ। ਗੁਰਾਂ ਇਸ ਤਰ੍ਹਾਂ ਸੀਸ ਤੋਂ ਭਾਰ ਲਾਇਆ, ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ। ਉਹਨਾਂ ਛੇੜਿਆ ਸੀ ਜੰਗ ਰਾਤ ਵੇਲੇ, ਤੋੜਾ ਕਿਸੇ ਪਾਸੇ, ਮੋੜਾ ਕਿਸੇ ਪਾਸੇ। ਉਹਨਾਂ ਸਿੰਘਾਂ ਦਾ ਜਥਾ ਨਿਖੇੜ ਦਿੱਤਾ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ। ਸਾਬਰ ਸੋਲ ਸੁਨੱਖੇ ਜੇ ਬੱਚਿਆਂ ਦਾ ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਉੱਥੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਣੀ ਸਿੰਘ, ਜਿਨ੍ਹਾਂ ਦਾ ਨੌਂ ਤਰੀਕ ਨੂੰ ਮਹਾਨ ਸ਼ਹੀਦੀ ਦਿਹਾੜਾ ਆ ਰਿਹਾ ਹੈ। ਭਾਈ ਮਣੀ ਸਿੰਘ ਦੇ ਨਾਲ ਦਿੱਲੀ ਵਿਖੇ ਸਰਦਾਰ ਜਵਾਹਰ ਸਿੰਘ ਦੀ ਗ੍ਰਹਿ ਵਿਖੇ ਚਲ ਗਏ। ਉਧਰੋਂ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਗੰਗੂ ਰਸੋਈਆ ਉਹਨਾਂ ਦੇ ਘਰ ਵਿੱਚ ਕਿਵੇਂ ਗਏ, ਔਰ ਪੰਜ ਪਿਆਰੇ, ਪੈਂਤੀ ਸੂਰਮੇ ਔਰ ਗੁਰਦੇਵ ਪਾਤਸ਼ਾਹ ਜੀ ਆਪ ਔਰ ਚਾਰੇ ਸਾਹਿਬਜ਼ਾਦੇ ਇਹ ਚਮਕੌਰ ਦੇ ਮੈਦਾਨ ਅੰਦਰ ਚਲ ਗਏ। ਮੇਰੇ ਪੂਜੇ ਦਾਦਾ ਉਸਤਾਦ ਗਿਆਨੀ ਕੁਲਵੰਤ ਸਿੰਘ ਜੀ ਬੀਏ ਸਾਹਿਬ, ਮਹਾਨ ਢਾਡੀ ਸਵਰਗੀ ਕੈਨੇਡਾ ਨਿਵਾਸੀ, ਉਹ ਲਿਖਦੇ ਆ, ਆ ਸਰਸਾ ਤੇ ਪਿਆ ਵਿਛੋੜਾ, ਭਾਣਾ ਹੋ ਕਰਤਾਰ ਗਿਆ। ਕਈ ਜਿੰਦਾਂ ਵਿੱਚ ਰਣ ਦੇ ਭਿੜੀਆਂ, ਕੋਈ ਜਿੱਤਿਆ ਕੋਈ ਹਾਰ ਗਿਆ। ਪਾ ਕੇ ਜ਼ੁਲਮ ਨੂੰ ਤੇਗ ਦਾ ਡੱਕਾ, ਨੀਲੇ ਦਾ ਅਸਵਾਰ ਗਿਆ। ਪੰਜ ਪਿਆਰੇ ਪੈਂਤੀ ਸੂਰਮੇ, ਅਜੀਤ ਗਿਆ ਜੁਝਾਰ ਗਿਆ। ਪੰਥ ਦੀਆਂ ਮਾਵਾਂ ਨੂੰ ਨਾਲ ਲੈ ਕੇ ਮਣੀ ਸਿੰਘ ਦਿੱਲੀ ਵੱਲ ਪਧਾਰ ਗਿਆ। ਵੇਖੋ ਕਹਿਰ ਖੁਦਾਈ ਟੁੱਟਾ, ਵੈਰੀ ਬਣ ਸੰਸਾਰ ਗਿਆ। ਪੰਜ ਪਿਆਰੇ ਪੈਂਤੀ ਸੂਰਮੇ, ਅਜੀਤ ਗਿਆ ਜੁਝਾਰ ਗਿਆ। ਉੱਜੜ ਗਈ ਰੀਝਾਂ ਦੀ ਕਿਆਰੀ, ਮਾਲੀ ਹੋ ਲਾਚਾਰ ਗਿਆ। ਕੁਲਵੰਤ ਸਿੰਘਾ ਮਰਦਾਂ ਸਿਰ ਆਈ, ਕਾਲ ਝਾਤੀਆਂ ਮਾਰ ਗਿਆ। ਗੰਗੂ ਪਾਪੀ ਦੇ ਤਸੱਲੀ, ਘਰ ਨੂੰ ਲੈ ਪਰਿਵਾਰ ਗਿਆ। ਗੁਰਦੇਵ ਪਾਤਸ਼ਾਹ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਪੰਜ ਪਿਆਰੇ ਤੇ ਪੈਂਤੀ ਸੂਰਮੇ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਚਮਕੌਰ ਦੇ ਮੈਦਾਨ ਵਿੱਚ ਚਲ ਗਿਆ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਉਹ ਦਿੱਲੀ ਨੂੰ ਚਲ ਗਿਆ ਤੇ ਨਾਲ ਪਰਿਵਾਰ ਦੇ ਜਿਹੜਾ ਵਿਛੋੜਾ ਪੈ ਗਿਆ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਨਾਲ ਉਹਨਾਂ ਦੇ ਸਤਿਕਾਰਯੋਗ ਮਾਤਾ ਗੁਜਰੀ ਜੀ, ਉਹ ਹੈ ਪਰਿਵਾਰ ਦੇ ਨਾਲੋਂ ਵਿਛੜ ਗਿਆ। ਇੱਕ ਰਾਤ ਉਹਨਾਂ ਨੇ ਕੂਮੇ ਮਾਸ਼ਕੀ ਦੀ ਕੁਲੀ ਵਿੱਚ ਕੱਟੀ। ਅਗਲੇ ਦਿਨ ਗੰਗੂ ਰਸੋਈਆ, ਜਿਹਨੇ ਚੌਦਾਂ ਸਾਲ ਗੁਰੂ ਘਰ ਦਾ ਨਮਕ ਖਾਧਾ ਹੈ, ਓਨਾ ਚਿਰ ਤੱਕ ਉਹਨਾਂ ਦਾ ਮਨ ਸਾਫ਼ ਸੀ, ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਆਣ ਕੇ ਮਿਲਿਆ। ਕਹਿੰਦਾ, ਮਾਂ, ਮੈਂ ਚੌਦਾਂ ਸਾਲ ਆਪ ਜੀ ਦੇ ਘਰ ਦੀ ਸੇਵਾ ਕੀਤੀ ਹੈ, ਨਮਕ ਖਾਧਾ ਹੈ, ਇਸ ਦੁੱਖ ਦੇ ਸਮੇਂ ਚਲੋ ਮੇਰੇ ਘਰ, ਉੱਥੇ ਸਰਕਾਰ ਨੂੰ ਪਤਾ ਨਹੀਂ ਲੱਗੇਗਾ, ਕੋਈ ਦੁੱਖ ਤਕਲੀਫ ਨਹੀਂ ਆਏਗੀ। ਗੰਗੂ ਰਸੋਈਆ ਤਸੱਲੀ ਦੇ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਆਪਣੇ ਪਿੰਡ, ਆਪਣੇ ਘਰ ਪਿੰਡ ਖੇੜੀ ਵਿੱਚ ਲੈ ਕੇ ਕਿਵੇਂ ਜਾਂਦਾ ਹੈ, ਆਪਣੀ ਮਾਤਾ ਜੀ ਨੂੰ ਕੀ ਕੁਝ ਕਹਿੰਦਾ ਹੈ। ਪੈਸੇ ਵਾਲੀ ਖੁਰਜੀ ਵੇਖ ਕੇ ਮਨ ਲਾਲਚ ਵਿੱਚ ਆ ਗਿਆ। ਆਓ ਜੀ ਸਰਵਣ ਕਰਨਾ ਜੀ, ਜੇਠੂਵਾਲ ਦਾ Dhadi ਜੱਥਾ ਇਹਨਾਂ ਅੱਖਰਾਂ ਦੇ ਨਾਲ ਕਿਉਂ ਪੇਸ਼ ਕਰ ਰਿਹਾ ਹੈ, ਸਰਵਣ ਕਰਨਾ ਜੀ।
ਜੰਗ ਹੋਇਆ ਸਰਸਾ ਤੇ ਭਾਰੀ ਹੋਇਆ, ਜੰਗ ਸਰਸਾ ਤੇ ਭਾਰੀ, ਹੀਰਿਆਂ ਦਾ ਹਾਰ ਟੁੱਟਿਆ। ਮਾਤਾ ਗੁਜਰੀ ਗੁਜਰੀ ਸਾਹਿਬਜ਼ਾਦੇ ਛੋਟੇ ਗੁਰਾਂ ਤੋਂ ਵਿਛੋੜਾ ਪਾ ਗਏ। ਬਿਆਬਾਨ ਬਾਣ ਜੰਗਲ ਵਿੱਚ ਫਿਰਦੇ, ਗੰਗੂ ਨਾਲ ਮਲਾਪ ਹੋ ਗਿਆ। ਆਂਦਾ ਆਂਦਾ ਮੇਰੇ ਘਰ ਡਰ ਕੋਈ ਨਾ ਸੋਹਾ ਖਾਂਦਾ। ਲੈ ਕੇ ਆ ਗਿਆ ਉਹਨਾਂ ਨੂੰ ਪਿੰਡ ਖੇੜੀ, ਲੈ ਕੇ ਆ ਗਿਆ ਉਹਨਾਂ ਨੂੰ ਪਿੰਡ ਖੇੜੀ। ਮਾਇਆ ਵੇਖ ਚਿੱਤ ਢੁੱਲਿਆ, ਮਾਇਆ ਚੁੱਕ ਲਈਏ ਚੁੱਕ ਲਈਏ ਇਹਨਾਂ ਤੋਂ ਚੋਰੀ, ਐਸ਼ ਨਾਲ ਲੰਘਾਈਏ ਜ਼ਿੰਦਗੀ। ਇਹ ਸੋਚ ਕੇ ਸੋਚ ਕੇ ਮਾਤਾ ਨੂੰ ਕਹਿੰਦਾ, ਜ਼ਹਿਰ ਦੀਆਂ ਪਕਾ ਦੇ ਰੋਟੀਆਂ, ਮਰ ਜਾਣਗੇ ਜਾਣਗੇ ਤਿੰਨੇ ਖਾ ਕੇ, ਧੰਨ ਪਿੱਛੋਂ ਨਾਲ ਮੌਜ ਦੇ ਖਾਵਾਂਗੇ ਖਾਵਾਂਗੇ, ਉਹ ਬਣ ਕੇ ਅਮੀਰ ਜੱਗ ਤੇ ਸੁੱਖ ਪਾਵਾਂਗੇ। ਇਹ ਸੁਣ ਕੇ ਮਾਤਾ ਅੱਗੋਂ ਕਹਿੰਦੀ, ਸੁਣ ਕੇ ਮਾਤਾ ਅੱਗੋਂ ਕਹਿੰਦੀ, ਨਾਸ਼ ਤੇਰਾ ਹੋ ਜੇ ਪਾਪੀਆ, ਸਾਡੇ ਬੱਚਿਆਂ ਬੱਚਿਆਂ ਤਾਈਂ ਜੋ ਪਾਲੇ ਉਹਦਿਆਂ ਨੂੰ ਜ਼ਹਿਰ ਦੇਵਦਾ। ਹਿੰਦ ਡੁੱਬਦੀ ਡੁੱਬਦੀ ਬਚਾ ਲਈ ਜਿਸ ਨੇ ਪਿਤਾ ਕੁਰਬਾਨ ਕਰਕੇ ਹਿੰਦੂ ਹੋਵਦੇ ਹੋਵਦੇ ਯਤੀਮ ਬਚਾਲੇ, ਆਪ ਉਹ ਯਤੀਮ ਬਣ ਕੇ ਬਹਿ ਗਿਆ ਬਹਿ ਗਿਆ। ਅਜੇ ਤਾਂ ਹਿੰਦੀਆਂ ਕੋਲ ਕੀ ਰਹਿ ਗਿਆ? ਅਜੇ ਤਾਂ ਹਿੰਦੀਆਂ ਕੋਲ ਕੀ ਰਹਿ ਗਿਆ? ਅਜੇ ਤਾਂ ਹਿੰਦੀਆਂ ਕੋਲ ਕੀ ਰਹਿ ਗਿਆ?
ਇਸ ਤਰ੍ਹਾਂ ਗੰਗੂ ਰਸੋਈਆ।